ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਬਹੁਤ ਹੀ ਪੁਰਾਣੇ ਰੁੱਖਾਂ ਦੇ ਬਾਰੇ ਗੱਲ ਕਰਦੇ ਹਾਂ, ਉਹਨਾਂ ਜਿਹੜੇ ਪਿੰਡਾਂ ਦੇ ਵਿੱਚ 100 ਸਾਲ ਤੋਂ ਉੱਤੇ ਰੁੱਖ ਮੌਜੂਦ ਆ, ਤਾਂ ਉਹਨਾਂ ਦੇ ਜਿਨ੍ਹਾਂ ਨੇ ਸੰਭਾਲੇ ਉਹਨਾਂ ਬਾਰੇ ਅਸੀਂ ਲਗਾਤਾਰ ਗੱਲਬਾਤ ਕਰਦੇ ਆਉਂਦੇ ਹਾਂ। ਅੱਜ ਅਸੀਂ ਪਿੰਡ ਲੰਗ, ਇੱਥੇ 200 ਸਾਲ ਪੁਰਾਣਾ ਬੋਹੜ ਦਾ ਰੁੱਖ ਆ, ਉਹ ਸੁਖਵਿੰਦਰ ਸਿੰਘ ਜੀ ਨੇ ਸੰਭਾਲਿਆ। ਉਹਨਾਂ ਦਾ ਪੁੱਤਰ ਸਾਡਾ ਹੀ ਮਤਲਬ ਕਹਿਣ ਦਾ ਕੋਆਰਡੀਨੇਟਰ ਵੀ ਹੈਗਾ ਸਾਡੀ ਫਾਊਂਡੇਸ਼ਨ ਰਾਊਂਡ ਗਲਾਸ ਵਿੱਚ, ਤੇ ਇਹ ਗੁਰਸੇਵਕ ਸਿੰਘ ਨਾਮ ਹੈ ਇਹਨਾਂ ਦੇ। ਜਿਹੜੀ ਇਹ 200 ਸਾਲ ਪੁਰਾਣਾ ਜਿਹੜਾ ਸੰਭਾਲਿਆ ਇਤਿਹਾਸ, ਇਹਦੇ ਬਾਰੇ ਜਾਣਕਾਰੀ ਕਰਨਾ, ਕਿਉਂ ਸੰਭਾਲਿਆ ਹੋਇਆ, ਇੰਨੀ ਜਗ੍ਹਾ ਛੱਡੀ ਹੋਈ ਹੈ ਬੋਹੜ ਵਾਸਤੇ, ਵੀ ਇਹਦਾ ਕਾਰਨ ਕੀ ਹੈ। ਗੁਰਸੇਵਕ, ਸਭ ਤੋਂ ਪਹਿਲਾਂ ਤਾਂ ਇਹ ਦੱਸਾਂ ਵੀ ਇਹ ਕਿੰਨਾ ਕੁ ਪੁਰਾਣਾ ਬੋਹੜ ਲੱਗਦਾ ਹੈਗਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬੋਹੜ ਜੀ ਸਾਡਾ 200 ਸਾਲ ਤੋਂ ਤਕਰੀਬਨ ਜ਼ਿਆਦਾ ਹੀ ਪੁਰਾਣਾ ਕਹਿੰਦੇ ਨੇ।
ਅੱਛਾ ਜੀ।
ਠੀਕ ਹੈ, ਸਾਡੇ ਦਾਦੇ ਪੜਦਾਦਿਆਂ ਨੇ ਇਹਨੂੰ ਸਾਂਭਿਆ ਜੀ। ਉਸ ਤੋਂ ਬਾਅਦ ਸਾਨੂੰ ਵੀ ਦੱਸ ਕੇ ਗਏ ਨੇ ਵੀ ਆਪਾਂ ਇਹਨੂੰ ਵੱਢਣਾ ਨਹੀਂ ਹੈਗਾ। ਇਹ 'ਚ ਜੀਵ ਜੰਤੂ ਜਿਵੇਂ ਜਿੰਨੇ ਵੀ ਪੰਛੀ ਨੇ, ਉਹ ਸਾਰੇ ਉਰੇ ਆ ਕੇ ਰਾਤ ਨੂੰ ਰਹਿੰਦੇ ਨੇ।
ਹਾਂ, ਠੀਕ ਹੈ।
ਗਰਮੀ ਦੇ ਵਿੱਚ ਇਹਦੇ ਵਿੱਚ ਆ ਕੇ ਜਦੋਂ ਧੁੱਪਾਂ ਦੇ ਟਾਈਮ ਫੁੱਲ ਗਰਮੀ ਹੁੰਦੀ ਆ, ਉਰੇ ਇਹਦੇ ਫੁੱਲ ਛਾਂ ਰਹਿਣੀ ਆ। ਇਹਦੇ ਥੱਲੇ ਅਸੀਂ ਪਿੰਡ 'ਚ ਸਾਡੇ ਜਿੰਨੇ ਵੀ ਡੰਗਰ ਪਸ਼ੂ ਨੇ, ਉਹ ਅਸੀਂ ਉਰੇ ਲਿਆ ਕੇ ਬੰਨ੍ਹਦੇ। ਇੱਥੇ ਅਸੀਂ ਕੋਈ ਸ਼ੈੱਡ ਨਹੀਂ ਪਾਇਆ, ਕੋਈ ਬਰਾਂਡਾ ਨਹੀਂ ਪਾਇਆ ਵਾ।
ਅੱਛਾ, ਜਿਵੇਂ ਆਮ ਲੋਕ ਪਸ਼ੂਆਂ ਰੱਖ ਸ਼ੈੱਡ ਪਾਉਂਦੇ ਆ, ਪਰ ਤੁਸੀਂ ਇਹਦੇ ਕੱਚੇ ਰੱਖਿਆ ਸਾਰਾ ਸਿਸਟਮ।
ਹਾਂ ਜੀ ਹਾਂ, ਥੱਲੇ ਵੀ ਕੱਚਾ ਜੀ, ਉੱਪਰ ਵੀ ਇਹਦੇ ਕੋਈ ਆਪਣਾ ਸ਼ੈੱਡ ਨਹੀਂ ਪਾਇਆ ਬਾਈ। ਇਹਦੀ ਛਾਂ 'ਚ ਉਹਨਾਂ ਨੂੰ ਆਕਸੀਜਨ ਮਿਲਣੀ ਆ, ਹਵਾ ਮਿਲਣੀ ਆ ਜੀ।
ਠੀਕ ਆ। ਠੀਕ ਹੈ। ਬਾਕੀ ਇੱਕ ਹੋਰ ਸੀ, ਜਿਵੇਂ ਇੱਥੇ ਨਹਿਰ ਦਾ, ਜਦੋਂ ਨਹਿਰ ਬਣੀ ਆ 1948 ਵਿੱਚ, ਉਹਦਾ ਨਹਿਰ ਬਾਰੇ ਦੱਸੋ ਕੀ ਕੀ ਸਿਸਟਮ ਸੀ, ਇਸ ਬੋਹੜ ਦਾ ਕੀ ਲਿੰਕ ਸੀ ਇਹਦੇ ਨਾਲ?
ਹਾਂਜੀ ਸਰ। ਹਾਂਜੀ, ਜਦੋਂ ਨਹਿਰ ਦੀ ਉਰੇ ਸ਼ੁਰੂ ਹੋਈ ਜੀ ਬਣਨੀ, ਉਦੋਂ ਨਹਿਰ ਦੇ ਆਲੇ ਦੁਆਲੇ ਕੋਈ ਦਰਖਤ ਨਹੀਂ ਹੁੰਦਾ ਸੀ।
ਹਾਂ,
ਤਕਰੀਬਨ ਇਹੀ ਬ੍ਰਿਛ ਹੁੰਦਾ ਜਿਹੜਾ ਵੱਡਾ ਬ੍ਰਿਛ ਮੰਨਿਆ ਜਾਂਦਾ ਸੀ।
ਠੀਕ ਹੈ।
ਇਹ ਉਦੋਂ ਬਾਅਦ 'ਚ ਜਿੰਨੇ ਵੀ ਉਰੇ ਨਹਿਰ ਦੀ ਖੁਦਾਈ ਹੋਈ, ਉਹ ਪਸ਼ੂਆਂ ਜਾਨਵਰਾਂ ਨਾਲ ਹੀ ਹੋਈ ਹੈ ਜੀ। ਕੋਈ ਜਦੋਂ ਮਸ਼ੀਨਰੀ ਨਹੀਂ ਹੁੰਦੀ ਸੀ, ਉਹਦੇ ਨਾਲ ਜਿੰਨੇ ਵੀ ਪਸ਼ੂ ਜਦੋਂ ਦਿਨ 'ਚ ਉਹਨਾਂ ਨੂੰ ਥਕਾਵਟ ਹੋਣੀ, ਉਹ ਛਾਂ 'ਚ ਲਿਆ ਕੇ ਉਹਨਾਂ ਨੇ ਉਰੇ ਬੰਨ੍ਹਣੇ।
ਠੀਕ ਆ। ਹਾਂ,
ਬਾਕੀ ਜਿੰਨੇ ਵੀ ਬੰਦੇ ਹੁੰਦੇ ਉਹਨਾਂ ਨੇ ਆਰਾਮ ਕਰਨਾ। ਉਰੇ ਇੱਕ ਤਰ੍ਹਾਂ ਚਾਹ ਦਾ ਵੀ ਸਟਾਲ ਲਾਈ ਉਰੇ ਸਾਡੇ ਪਿੰਡ ਦੇ ਬੰਦੇ ਨੇ, ਉਹ ਆ ਕੇ ਉਰੇ ਉਹਨਾਂ ਨੇ ਚਾਹ ਵੀ ਵੇਚਣੀ, ਨਾਲ ਇੱਕ ਤਰ੍ਹਾਂ ਦਾ ਉਹਨਾਂ ਦਾ ਵੀ ਰੁਜ਼ਗਾਰ ਚੱਲਿਆ ਜੀ।
ਅੱਛਾ ਅੱਛਾ। ਇੱਕ ਹੋਰ ਸੀਗਾ, ਤੁਸੀਂ ਕਹਿੰਦੇ ਵੀ ਹੱਲਿਆਂ ਟਾਈਮ ਤੇ ਵੀ ਇਸ ਜਿਹੜੀ ਬੋਹੜ ਦੀ ਮਹਾਨਤਾ ਰਹੀ ਹੈ।
ਹਾਂ ਜੀ, ਜਦੋਂ ਆਪਣੇ ਹੱਲੇ ਪਏ ਨੇ 1947 ਦੇ ਜੀ, ਉਦੋਂ ਜਿੰਨੇ ਵੀ ਮੁਸਲਮਾਨ ਵੀਰ ਤੇ ਜੀ, ਜਦੋਂ ਉਹਨਾਂ ਨੂੰ ਭਾਰਤ 'ਚੋਂ ਜਾਣਾ ਪਿਆ ਪਾਕਿਸਤਾਨ, ਉਹ ਪਿੰਡਾਂ 'ਚੋਂ ਡਰਦੇ ਹੋਏ ਵੀ ਉਹਨਾਂ ਨੂੰ ਪਿੰਡਾਂ 'ਚੋਂ ਉਹਨਾਂ ਦਾ ਹੋਈ ਵੱਢ ਟੁੱਕ ਜੀ, ਉਹ ਤਕਰੀਬਨ ਆ ਕੇ ਬ੍ਰਿਛ ਥੱਲੇ ਉਹਨਾਂ ਨੇ ਆਰਾਮ ਕਰਿਆ ਜੀ।
ਹਾਂਜੀ। ਹਾਂ, ਠੀਕ ਹੈ। ਹਾਂ,
ਉਰੇ ਆਲੇ ਦੁਆਲੇ ਹਨੇਰਾ ਹੁੰਦਾ ਸੀ, ਨਾ ਕਿਸੇ ਨੂੰ ਪਤਾ ਲੱਗਦਾ ਸੀ ਬੈਠਿਆਂ ਦਾ।
ਉਸ ਲਾਈਟਾਂ ਦਾ ਵੀ ਕੋਈ ਦਿੱਕਤ ਸੀ, ਲਾਈਟਾਂ ਲੂਟਾਂ ਦੀ?
ਹਾਂ, ਲਾਈਟਾਂ ਦੀ ਵੀ, ਹਾਂ ਜੀ, ਲਾਈਟਾਂ ਪਿੰਡ 'ਚ ਫਿਰ ਪਤਾ ਲੱਗਦਾ ਸੀ, ਉਰੇ ਹਨੇਰਾ ਰਹਿਣਾ ਸੀ ਜੀ, ਕਿਸੇ ਨੂੰ ਉਹਦਾ ਪਤਾ ਨਹੀਂ ਲੱਗਾ। ਉਹਨਾਂ ਨੇ ਬਹੁਤ ਦਿਨ ਉਰੇ ਆਰਾਮ ਕਰਕੇ ਫੇਰ ਆਪਦਾ ਉੱਧਰ ਪਾਕਿਸਤਾਨ ਮੂਵ ਹੋਏ ਨੇ।
ਇੱਕ ਚੇਚਕ ਦੀ ਬਿਮਾਰੀ ਬਾਰੇ ਵੀ ਗੱਲਬਾਤ ਵੀ ਇਸ ਥੱਲੇ ਬੋਹੜ ਥੱਲੇ ਕਾਫੀ ਟਾਈਮ ਰਿਹਾ ਜਦੋਂ ਚੇਚਕ ਦੀ ਬਿਮਾਰੀ ਫੈਲੀ ਹੈ ਕਿਸੇ ਸਮੇਂ।
ਹਾਂ ਜੀ, ਉਹ ਵੀ ਦੱਸਿਆ ਬਜ਼ੁਰਗਾਂ ਨੇ ਜਿਸ ਤਰ੍ਹਾਂ ਜੀ ਵੀ ਜਦੋਂ ਚੇਚਕ ਦੀ ਬਿਮਾਰੀ ਆਈ ਪਿੰਡਾਂ ਦੇ ਵਿੱਚ ਸ਼ੁਰੂ ਹੋਈ ਜੀ, ਜਿਹੜੇ ਬੰਦੇ ਨੂੰ ਨਹੀਂ ਸੀ ਬਿਮਾਰੀ, ਜਿਹੜੇ ਨੂੰ ਹੈਗੀ ਤੇ ਉਹ ਪਿੰਡਾਂ 'ਚ ਰਹੇ, ਜਿਹੜੇ ਬਿਮਾਰੀ ਤੋਂ ਬਚੇ ਹੋਏ ਤੇ ਉਹ ਆ ਕੇ ਦਰਖਤਾਂ ਥੱਲੇ ਬੈਠੇ ਦਰਖਤਾਂ ਦੇ, ਉਹਨਾਂ ਨੇ ਦੇਖਿਆ ਵੀ ਉਰੇ ਨਾਲੇ ਤਾਂ ਇਹਨਾਂ ਨਾਲ ਦਰਖਤ ਨਾਲ ਬਿਮਾਰੀ ਘਟਦੀ ਤੀ ਜੀ, ਇੱਕ ਤਰ੍ਹਾਂ ਫਿਰ ਬਿਮਾਰੀ ਦੇ ਬਚਾਓ ਵੀ ਹੋਇਆ ਜੀ ਉਹਦੇ ਨਾਲ।
ਹਾਂ, ਠੀਕ ਹੈ। ਬਾਕੀ ਇਹੀ ਗੱਲਾਂ ਹੈਗੀਆਂ, ਜਿਵੇਂ ਸਾਡੇ ਬਜ਼ੁਰਗ ਕਹਿੰਦੇ ਹੇਠ ਬਰੋਟੇ ਦੇ ਮੈਨੂੰ ਰੱਬ ਦੇ ਦਰਸ਼ਨ ਹੋਏ, ਜਾਂ ਜਿਵੇਂ ਕਹਿੰਦੇ ਸੀ ਬਜ਼ੁਰਗ ਸਾਡੇ ਬੋਹੜ ਦਿਲਾਂ ਦੀਆਂ ਜਾਣੇ, ਇਹਦੇ ਮੂਹਰੇ ਝੂਠ ਨਾ ਬੋਲੀਂ, ਇਹ ਸਾਰੇ ਸੱਥਾਂ ਥੱਲੇ ਹੀ ਬੋਹੜ ਲੱਗਿਆ, ਸਾਰੇ ਲੋਕ ਗੱਲਬਾਤ ਕਰਦੇ ਆ। ਇਸ ਤਰ੍ਹਾਂ ਸਾਡੇ ਇਹ ਬਜ਼ੁਰਗ ਰੁੱਖ ਇਹਨਾਂ ਦਾ ਬੜਾ ਵੱਡਾ ਇੱਕ ਦਾਨ ਕਹਿ ਲਓ, ਕਿਉਂਕਿ ਇੰਨਾ ਵੱਡਾ ਏਰੀਆ ਛੱਡ ਕੇ ਇਹਨਾਂ ਨੇ ਬੋਹੜ ਨੂੰ ਸੰਭਾਲਿਆ ਹੋਇਆ।
ਤੇ ਜਿੱਥੇ ਵੀ ਕਿਤੇ ਤੁਸੀਂ ਆਪਦੇ ਪਰਿਵਾਰ ਵੱਲੋਂ ਕਿਸੇ ਪਿੰਡ ਨੇ ਵੱਡੇ ਬੋਹੜ ਸੰਭਾਲੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਉਹਨੂੰ ਇਹ ਸਾਰੇ ਚੀਜ਼ਾਂ ਨੂੰ ਜਿਹੜੀ ਪੁਰਾਣੀਆਂ ਸਾਡੇ ਪੁਰਾਤਨ ਯਾਦਗਾਰ ਹੈਗੀਆਂ, ਪੁਰਾਤਨ ਵਿਰਸੇ ਸਾਡੇ ਹੈਗੇ ਆ, ਪੁਰਖੇ ਰੁੱਖ ਹੈਗੇ ਆ, ਉਹਨੂੰ ਰਿਕਾਰਡ 'ਚ ਲਿਆ ਰਹੇ ਹਾਂ। ਤਾਂ ਅਸੀਂ ਇੱਕ ਪਹਿਲਾਂ ਵਨ ਵਾਲਾ ਹਰਮੰਤਾ ਪਿੰਡ ਆ ਫਾਜ਼ਿਲਕਾ, ਉੱਥੋਂ ਵੀ ਇੱਕ ਪਿੱਪਲ ਸੰਭਾਲਿਆ ਸੀ ਉਹਨਾਂ ਨੇ, ਉਹਨਾਂ ਬਜ਼ੁਰਗਾਂ ਨੇ ਉਹ ਯਾਦ ਵਿੱਚ, ਤਾਂ ਉਹ ਵੀ ਅਸੀਂ ਕਵਰ ਕੀਤਾ। ਹੁਣ ਆਹ ਇੱਕ ਬੋਹੜ ਪੁਰਾਣਾ 200 ਸਾਲ ਪੁਰਾਣਾ ਕਵਰ ਕਰ ਰਹੇ ਹਾਂ। ਇਸੇ ਤਰ੍ਹਾਂ ਕੋਈ ਵੀ ਵੀਰ ਭਰਾ ਆਪਦੀ ਕੋਈ ਵੀਡੀਓ ਇਸ ਨੂੰ ਦੇਖਦਾ ਹੋਵੇ ਤਾਂ ਜੇ ਤੁਹਾਡੇ ਵੀ ਕੋਈ ਬੋਹੜ ਪੁਰਾਣਾ ਸੰਭਾਲਿਆ ਹੋਇਆ ਤਾਂ ਤੁਸੀਂ ਸਾਡਾ ਸੰਪਰਕ ਕਰ ਸਕਦੇ ਹੋ, ਸਾਨੂੰ ਇੱਕ ਮੈਸੇਜ ਪਾਓ। ਅਸੀਂ ਫਿਰ ਜਦੋਂ ਵੀ ਮੌਕਾ ਲੱਗੂਗਾ, ਜਦੋਂ ਵੀ ਸਾਡੇ ਕੋਈ ਟਰੈਵਲ ਰਹਿੰਦਾ, ਮਤਲਬ ਕਾਫੀ ਪੰਜਾਬ 'ਚ ਘੁੰਮਦੇ ਰਹਿੰਦੇ ਹਾਂ, ਸਰਵੇ ਕਰਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋਗੇ। ਜਦੋਂ ਵੀ ਮੌਕਾ ਲੱਗਦਾ ਅਸੀਂ ਤੁਹਾਡੇ ਆ ਕੇ ਉਹ ਕਵਰ ਕਰਾਂਗੇ, ਤਾਂ ਕਿ ਇੰਨੇ ਪੁਰਾਣੇ ਰੁੱਖ ਲੋਕਾਂ ਨੂੰ ਮੋਟੀਵੇਸ਼ਨ ਵਾਸਤੇ ਮਕਸਦ ਇਹੀ ਹੈ ਵੀ ਕਿਉਂਕਿ ਕਈ ਇਹ ਹੁੰਦਾ ਜਿਵੇਂ ਹੁਣ ਸਮੇਂ ਦੀ ਲੋੜ ਦੇ ਅਨੁਸਾਰ ਜਦੋਂ ਕੋਈ ਲੋੜ ਪੈਂਦੀ ਆ, ਅਗਲਾ 1 ਮਿੰਟ ਦੇ ਵਿੱਚ ਬੂਟਿਆਂ ਨੂੰ ਕੱਢ ਦਿੰਦਾ। ਜਿਵੇਂ ਸਾਨੂੰ ਪਤਾ ਪਹਿਲਾਂ ਕਈ ਵਾਰ ਸਾਡੇ ਨਾਲ ਲੋਕ ਮਿਲਿਆ, ਕਹਿੰਦੇ ਮਲੇਬੇਰੀਆਂ ਹੁਣੀ ਕੱਢ ਕੇ ਹਟੇ ਅਸੀਂ, ਢੇਊ ਦੇ ਰੁੱਖ ਹੁਣੀ ਕੱਢ ਕੇ ਹਟੇ, ਇਹੋ ਜਿਹੀ ਬਹੁਤ ਸਾਰੀਆਂ ਗੱਲਾਂ ਸਾਨੂੰ ਪਤਾ ਲੱਗਦਾ ਜ਼ਮੀਨੀ ਤੌਰ 'ਤੇ। ਸਾਡਾ ਮਕਸਦ ਇਹੀ ਹੈ ਵੀ ਲੋਕਾਂ ਨੂੰ ਮੋਟੀਵੇਟ ਕਰਨ ਦਾ ਵੀ ਤਾਂ ਕਿ ਆਪਾਂ ਜਿਹੜੇ ਬਜ਼ੁਰਗ ਰੁੱਖ ਸਾਡੇ ਖੇਤਾਂ 'ਚ ਬਚੇ ਉਹਨਾਂ ਆਪਾਂ ਨਾ ਕੱਢੀਏ, ਔਰ ਜਿਹੜੇ ਆਪਾਂ ਨਵੇਂ ਰੁੱਖ ਅਸੀਂ ਆਪਣੀ ਸਾਡੀ ਫਾਊਂਡੇਸ਼ਨ ਰਾਉਂਡ ਗਲਾਸ ਵੱਲੋਂ ਲਾ ਰਹੇ ਹਾਂ ਲਗਾਤਾਰ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਅਸੀਂ ਪੁਰਾਣੇ ਸਾਡੇ ਪੁਰਖੇ ਰੁੱਖਾਂ ਨੂੰ ਸੰਭਾਲੀਏ, ਜਿਵੇਂ ਇਹਨਾਂ ਨੇ ਸੰਭਾਲੇ ਹੋਏ ਆ ਗੁਰਸੇਵਕ ਉਹਨਾਂ ਨੇ, ਉਸੇ ਤਰ੍ਹਾਂ ਨਵੇਂ ਰੁੱਖ ਲਾ ਕੇ ਆਪਾਂ ਉਹਦੇ ਵਾਤਾਵਰਨ ਨੂੰ, ਪੰਜਾਬ ਨੂੰ ਠੱਲ ਪਾਈਏ, ਸੈੱਟ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।